ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਵੇਲੇ ਸਾਰੀ ਮਸ਼ੀਨਰੀ ਚੁੱਪ ਸ਼ਾਂਤ ਰਾਤ ਨੂੰ ਬਸ ਹੁਣ ਦੇਖੇ ਕਿ ਕਿੱਦਾਂ ਚੱਲ ਪਣੀ ਸਾਰੀ ਚੱਲਣ ਦੇ ਵਿੱਚ ਆ ਸੋ ਚੱਲੀ ਹੈ ਜੇ ਦਰਿਆ ਕਾਫੀ ਚੜਾਈ ਚ ਪਾਗੇਨ ਸਪਰੇਏ ਵਾਲੇ ਰਾਉਂਡ ਅਪ ਅੱਜ ਮਮਾ ਜੀ ਸਰੀ ਡਾਊਨ ਜਾ ਜਾਵਦਾ ਨਹੀਂ ਨਹੀਂ ਡਾਊਨ ਕਿੰਨੇ ਵੇ ਉੱਠੇ ਅੱਜ ਅਸੀਂ ਉੱਠੇ ਜੀ 3:30 ਵਜੇ ਠਾ ਦੇ ਉਹਨੂੰ ਮੈਂ ਉਠਾਇਆ ਮੈਂ ਤਾਂ 5:00 ਵਜੇ ਉੱਠਿਆ ਨਿਸ਼ਾਨੂ ਨੇ ਸਾਰੇ ਉੱਠੇ ਇਹਨਾਂ ਨੂੰ ਠਾਉਣਗੇ ਵੀਡੀਓ ਬਣੀਆਂ ਜਾਂ ਹੈ ਹਾਂ 3 ਵਜੇ ਉੱਠਦੇ ਮੈਂ ਆ ਤਾਇਆ ਸਾਰਾ ਇਹ ਕਿਹਦੇ 2:30 ਵਜੇ ਉੱਠਣਾ ਮੋਠੇ ਨਹੀਂ ਕੋਈ ਮੈਂ ਠੀਕ ਕਰ ਰਿਹਾ ਮੈਂ ਜਾਗਦੇ ਲੱਗਦਾ ਮੈਨੂੰ ਉਠਾਉਣ ਲੱਗਾ ਉਠਾ ਹੋਇਆ ਜਾਉਣ ਨੂੰ ਇਹਨਾਂ ਨੇ ਪਹਿਲਾਂ ਲਾਪੜੀਏ ਮੁੜ ਕੇ ਉਹਨਾਂ ਨੇ ਇਹਦੇ ਉੱਤੇ ਆ ਗਏ ਨਹੀਂ ਸੋ ਜਾ ਮਾਣ ਉਹਨਾਂ ਨੇ ਵੇਖੀ ਤਾਂ ਉਹ ਦੱਸਦੇ ਗੱਲਾਂ ਅੱਛਾ ਇਹ ਗੋ ਸਾਂਹ ਵਜ ਨਹੀਂ ਰਿਹਾ ਕੌਣ ਕੌਣ ਨਹੀਂ ਉੱਠੇ ਇਹੋ ਹੀ ਆਪਣੇ ਸੁਨੀ ਹੋਣੀ ਸਾਰੇ ਭਈਏ ਇਹ ਸਾਰਿਆਂ ਖਰਾਬ ਕਰਦਾ ਦੋ ਨਹੀਂ ਉੱਠਿਆ ਭਈ ਇਹ ਉੱਠ ਕੇ ਕੀ ਕਰਦੇ ਨੇ ਨੰਨੇ ਜਿਹਾ ਸਿਰ ਰੌੜੀ ਖਾਣ ਚਾਹ ਦੀ ਕਿਰਪਾ ਹੈ ਹੈ ਹਾਂ ਖਾਦਰ ਲੋਨ ਦਾ ਕੰਮ ਹੋ ਗਿਆ ਸ਼ੁਰੂ ਬੰਦੇ ਆਪਣੇ ਅੱਜ ਦਰੇ ਕਿ ਦਰਮਾਨ ਲਾਗੇ ਬਹਿ ਗਏ ਸੁੱਤੀ ਇਹਨੂੰ ਪਤਾ ਵੀ ਇਹ ਮੇਰਾ ਮਾਲਕਾ ਦੇ ਇਹ ਲਾਗੇ ਮੈਨੂੰ ਕੋਈ ਡਰ ਨਹੀਂ ਹੈ ਇਹ ਨਹੀਂ ਜਾਣਿਆ ਨੰਨ ਖਾਦਰ ਹਾਲ ਨੇ ਵੀ ਆਪਣੀ ਫੇਰ ਚੱਲ ਸੋਚਾ ਲੈਣ ਨੂੰ ਇਧਰੋਂ ਇਹਨੂੰ ਸਾਰਾ ਏਰੀਆ ਪੈਨ ਵਾਲਾ ਇਹ ਪਾਵਾਂਗੇ ਜਿੰਨਾ ਪੈਂਦਾ ਆ ਕੰਮ ਆ ਦੇ ਲੋਕ ਪੂਰਾ ਖੇਚ ਕੇ ਰੱਖਾਂਗੇ ਤੇ ਅੱਜ ਗੱਲ ਕਰਦੇ ਆ ਕਿ ਕੱਲ ਇੱਕ ਵਾਰ ਵੀਰ ਨੇ ਆਪਣੀ ਬੜੀ ਸੋਹਣੀ ਗੱਲ ਸੁਣਾਈ ਵਧੀਆ ਵੀ ਲੱਗੀ ਮੈਂ ਸੋਚਦਾ ਨਹੀਂ ਵੀ ਯਾਰ ਕਿਦਾਂ ਇਹ ਨੂੰ ਬੰਦੇ ਮਾੜੇ ਲੱਗਦੇ ਆ ਆਪਾਂ ਨੂੰ ਤੇ ਇਹ ਨਹੀਂ ਲੱਗਦਾ ਵੀ ਯਾਰ ਆ ਫਲਾਣਾ ਬੰਦਾ ਵੀ ਇਦਾਂ ਹੋ ਸਕਦਾ ਹੋਊਗਾ। ਉਹ ਆਂਦਾ ਵੀ ਇੱਕ ਬੰਦਾ ਹੀ ਤੇ ਸਾਧੂ ਹੀ ਜਿਹਾ ਉਹਨੇ ਨਾ ਦੋ ਇੱਕੋ ਦਾ ਮੁੰਡਾ ਜਿਹੜਾ ਸੀ ਉਹ ਥੋੜਾ ਜਿਹਾ ਗੁੱਸੇ ਹੋ ਰਾ ਸੀ ਤੇ ਜਦੋਂ ਚਲਾ ਗਿਆ ਤੇ ਇੱਕ ਹੀ ਸਾਧ ਬਿਰਤੀ ਵਾਲਾ। ਉਹ ਆਂਦਾ ਜਿਹਾ ਸਾਧ ਬਿਰਤੀ ਵਾਲੇ ਨੂੰ ਤੂੰ ਐਂ ਕਹਿ ਰ ਪਿੰਡ ਦੇ ਵਿੱਚ ਨਾ ਕੋਈ ਸਭ ਤੋਂ ਮਾੜਾ ਬੰਦਾ ਲੱਭ ਕੇ ਲਿਆ ਤੇ ਜਿਹੜਾ ਚਲਾ ਆ ਕੀ ਉਹਨੂੰ ਆਂਦਾ ਸਭ ਤੋਂ ਸਿਆਣਾ ਲੱਭ ਕੇ ਲਿਆ ਉਹ ਜਦੋਂ ਸਾਰੇ ਫੇਰ ਫੁਰਕੇ ਆ ਜਾਂਦਾ ਉਹ ਆਂਦਾ ਤੇ ਜਮਰਾ ਯਾਰ ਮੇਰੇ ਮੇਰੇ ਤੋਂ ਮਾੜਾ ਤੇ ਕੋਈ ਵੀ ਨਹੀਂ ਹੈਗਾ ਇੱਥੇ ਸਾਰੇ ਚੰਗੇ ਆ ਤੇ ਜਿਹੜਾ ਦੂਜਾ ਆਂਦਾ ਉਹ ਆਂਦਾ ਵੀ ਸਾਦ ਤੇ ਇੱਥੇ ਕੋਈ ਨਹੀਂ ਸਾਰੇ ਦੂਜਾ ਮਰਾ ਗਾਂਦੀ ਆ ਹਰੇ ਦੇ ਉਹ ਗੱਲ ਤੋਂ ਸਮਝ ਲੱਗਦੀ ਕਈ ਬੰਦੇ ਆਖਣਗੇ ਯਾਰ ਫਲਾਣਾ ਬੰਦਾ ਐ ਕਰ ਜਣਾ ਟਿੰਮ ਖੜਾ ਬੰਦਾ ਐ ਕਰ ਜਣਾ ਕਦੀ ਨਹੀਂ ਜ਼ਿੰਦਗੀ ਦੇ ਵਿੱਚ ਸੋਚਿਆ ਵੀ ਫੁਲਾਣਾ ਬੰਦਾ ਸਾਡੇ ਨਾਲ ਐ ਕਰ ਜੂਗਾ ਜਾਂ ਉਹ ਚਲਾਕੀ ਤੋਂ ਕੰਮ ਲੈਂਦਾ ਵਾ ਜਿੱਦਾਂ ਦਾ ਆ ਹਰ ਇੱਕ ਬੰਦਾ ਇੱਕੋ ਜਿਹਾ ਹੀ ਲੱਗਦਾ ਇਹ ਕਰਕੇ ਚਲੋ ਮੈਂ ਇਹਦੇ ਆਂਦਾ ਨਹੀਂ ਵੀ ਮੈਂ ਬੜਾ ਚੰਗਾ ਹਾਂ ਕਿ ਤਾਂ ਮੇਰੇ ਜਿੰਨਾ ਗੰਦਾ ਬੰਦਾ ਵੀ ਕੋਈ ਨਾ ਹੋਵੇ ਪਰ ਲੱਗਦਾ ਨਹੀਂ ਕੋਈ ਬੰਦਾ ਗੱਲ ਕਰਦਾ ਵੇ ਅਖੀ ਦਾ ਚੱਲ ਨੇ ਸਹੀ ਗੱਲ ਹੀ ਕੀਤੀ ਹੋਣੀ ਕਿਉਂਕਿ ਕਿਸੇ ਨੂੰ ਸਲਾਹ ਦਈਏ ਤੇ ਆਪਦੇ ਦਿਲੋਂ ਦਈਦੀ ਆ ਵੀ ਕੋਈ ਵੀ ਕੰਮ ਹੋਵੇ ਵੀ ਅਗਲੇ ਨੂੰ ਇਹ ਨਾ ਲੱਗੇ ਵੀ ਇਹ ਸਾਨੂੰ ਚਲਾਕੀ ਵਾਲੀ ਸਲਾਹ ਦਿੰਦਾ ਜਾਂ ਕੁਝ ਵੀ ਹੈ ਜਦੋਂ ਵੀ ਸਲਾਹ ਦਿੰਨੇ ਇਹੋ ਹੀ ਦਿੰਨੇ ਆ ਵੀ ਵਧੀਆ ਹੋਵੇ ਵੀ ਆਹ ਸਲਾਹ ਤੇਰੇ ਦੀ ਫਾਇਦੇਮੰਦ ਵਾ ਤੇ ਉਹ ਅਗਲਾ ਜੇ ਤੇ ਸਹੀ ਹੋਵੇ ਤੇ ਉਹ ਅਗਲਾ ਮੰਨ ਲੈਂਦਾ ਉਸ ਵੇਲੇ ਵੀ ਹਾਂ ਯਾਰ ਵੀਰ ਨੇ ਇਹ ਗੱਲ ਆਖੀ ਤੇ ਜਿਹੜਾ ਬੰਦਾ ਹੋਵੇ ਉਹੋ ਜਿਹਾ ਉਹ ਆਖੂਗਾ ਇਹ ਛਦਾਈ ਬਣਾਉਂਦਾ ਯਾਰ ਇਹਦੀ ਸਲਾਹ ਮੰਦਨੀ ਨਹੀਂ ਚਾਹੀਦੀ ਇਸ ਕਰਕੇ ਉਹਦੀ ਮੰਨਦੀਆਂ ਕਰਿਆ ਕਰੋ ਜਿਹੋ ਜਿਹਾ ਤੁਹਾਡਾ ਮਨ ਹੋਇਆ ਤੁਹਾਨੂੰ ਉਹੋ ਜਿਹੇ ਇਨਸਾਨ ਮਿਲਦੇ ਰਹਿਣੇ ਤੇ ਉਹੋ ਜਿਹਾ ਹੀ ਜੀਵਨ ਤੁਹਾਡਾ ਹੋ ਜਾਣਾ। ਕਿਹਦੇ ਇਹ ਨਹੀਂ ਮੰਨਦਾ ਹਾਂ ਪੁੱਛੋ ਜਰੂਰ ਗੱਲਾਂ ਜਰੂਰ ਕਰੋ। ਪਰ ਕਰੋ ਆਪ ਦੀ ਮੰਨ ਦੀ ਕਿਉਂਕਿ ਜਿਹੋ ਜਿਹਾ ਤੁਹਾਡਾ ਮਨ ਹੋਏ ਇਸ ਕਰਕੇ ਕਿਉਂ ਤੁਹਾਡਾ ਮਨ ਕਹੂਗਾ ਨਾ ਜਿਹੋ ਜੀ ਤੁਹਾਡੀ ਬਿਰਤੀ ਤੁਹਾਨੂੰ ਉਹੋ ਜੇ ਬੰਦੇ ਮਿਲ ਜਾਣੇ ਉਹੋ ਜੇ ਲੋਕ ਮਿਲ ਜਾਣੇ ਇਸ ਕਰਕੇ ਸਭ ਤੋਂ ਵੱਡੀ ਹੁੰਦੀ ਹੈ ਵੀ ਪ੍ਰਮਾਤਮਾ ਦਾ ਨਾਮ ਸਿਮਰਿਆ ਕਰੋ ਉਹਨੂੰ ਮੰਨਿਆ ਕਰੋ। ਗਿਰਬਾਣੀ ਕੀ ਜਾਂਦੀ ਆ ਉਸ ਹਸਾਬ ਨਾਲ ਚੱਲਿਆ ਕਰੋ ਜਿਹੜਾ ਆਪਣੇ ਆ ਵੀ ਤੁਹਾਡਾ ਦਿਲ ਜਿਹੜਾ ਵਾ ਉਹਨੇ ਚੰਗੇ ਕੰਮ ਨੂੰ ਛੋਟ ਹੀ ਦੇਣੀ ਗਿਰਬਾਣੀ ਨੂੰ ਪੜਨਾ ਵਾ ਤੇ ਉਹਨੂੰ ਸਮਝਣਾ ਤੇ ਉਹਦੇ ਤੇ ਚੱਲਣ ਦਾ ਹੋ ਸਕਦਾ ਮੇਰੇ 'ਚ ਵੀ ਕਈ ਉਗੜ ਹੋਣ ਜਿਹੜੇ ਮੈਂ ਆਪਦੇ ਆਪ ਨੂੰ ਸਧਾਰਨ ਰਿਹਾ ਹਾਂ ਇਸ ਕਰਕੇ ਕਦੀ ਵੀ ਆਪਦੇ ਆਪ ਤੇ ਮਾਣ ਨਾ ਕਰੋ ਕਿ ਮੈਂ ਬੜਾ ਚੰਗਾ ਵਾ ਪਰਮਾਤਮਾ ਦਾ ਨਾਮ ਹੀ ਆ ਜਿਹੜਾ ਸਭ ਤੋਂ ਚੰਗਾ ਹੋਰ ਕੁਛ ਨਹੀਂ ਹੈਗਾ ਮਿਸਾਲਾਂ ਦੀ ਬਿਰਤੀ ਹੈ ਜਦੋਂ ਮਰਜੀ ਖੋਮ ਸਕਦੀ ਤੇ ਜਦੋਂ ਮਰਜੀ ਸਾਧ ਬਣ ਸਕਦੀ ਇਸ ਕਰਕੇ ਇਸ ਚੀਜ਼ ਤੇ ਕਦੀ ਮਾਣ ਨਾ ਕਰੋ ਵੀ ਮੈਂ ਬਹੁਤ ਵਧੀਆ ਇਹ ਆਖੋ ਪ੍ਰਮਾਤਮਾ ਤੇਰਾ ਸ਼ੁਕਰ ਆ ਮੈਨੂੰ ਚੰਗੇ ਬੰਦਿਆਂ ਨਾਲ ਚੰਗੇ ਪਰਿਵਾਰਾਂ ਨਾਲ ਮਿਲਾਇਆ ਤੇ ਹੁਣ ਇੱਥੇ ਬਸ ਖਾਦ ਦਾ ਦੋਰੀ ਦਾ ਕੰਮ ਸ਼ੁਰੂ ਕੀਤਾ ਵਾ ਝੋਨੇ ਦੀ ਗ੍ਰੋਥ ਤੇ ਬਹੁਤ ਵਧੀਆ ਵਾ ਪਰ ਹੁਣ ਦੋਰੀ ਖਾਦ ਪਾ ਕੇ ਫੇਰ ਪੂਰਾ ਪਤਾ ਲੱਗੂ ਵੀ ਹੋਰ ਪਾਣੀ ਪੈਂਦੀ ਕਿ ਨਹੀਂ ਪਾਣੀ ਪੈਂਦੀ ਇੱਕ ਬੰਨੇ ਦੋਰੀ ਖਾਦ ਪੈਣ ਲਾ ਜਿਲਿਆ ਤੇ ਇੱਕ ਬੰਨੇ ਚੱਲਣ ਦਾ ਕੰਮ ਗਰਮਖ ਵਧੀਆ ਵੱਟਣ ਲੰਮਣ ਡਿਆ ਭਿਆਣਾ ਐਸ ਤਰ੍ਹਾਂ ਗੱੱਜਲ ਜਾ ਰਲੀ ਜੀ ਹੋਵੇ ਫੇਰ ਬਹੁਤ ਮਿੱਟੀ ਵਧੀਆ ਲੱਗਦੀ ਉਦਾਂ ਨਹੀਂ ਰੋ ਖਿੱਚੀ ਜਾਂਦਾ ਓਏ ਬੋਲ ਓਏ ਸੱਚ ਨਾਲ ਹਰਿਆਣੇ ਵਾਲਾ ਕਹਿੰਦਾ ਨੰਬਰ ਬੋਲ ਆਪਦਾ ਨੰਬਰ ਬੋਲ ਹਰਿਆਣੇ ਵਾਲਿਆ ਬੰਦਾ ਬੋਲਦਾ 10 10 ਸਿੱਧੀ ਕਰ ਆਹ ਵੀਰ ਹਰਿਆਣੇ ਵਾਲਿਆ ਪੁੱਛਣਾ ਬਈ ਦਾ ਨੰਬਰ ਜੇ ਲਵਾਉਣਾ ਝੋਨਾ ਤੇ ਸਾਡਾ ਰਹਿ ਗਿਆ ਜੀ 100 ਕਿਲਾ 9955 ਓ ਬੋਲੀ ਵਾਲੀ ਬੋਲ 9955774719 ਲੱਗੀ ਸਮਝੇ 99 995577 55 ਗਾੜੀ 77 ਡਬਲ 77 ਗਾੜੀ 47 4 7 19 19 ਮੈਨੂੰ ਸ਼ੱਕ ਜਿੰਨਾ ਗਰਮੀ ਪੈਣ ਦੀ ਤੇ ਰਾਹ ਲਾਉਂਦੇ ਆ ਲਾਉਂਦੇ ਆ ਹਰਿਆਣੇ ਜਾਣ ਜੱਗਾ ਤੂੰ ਨਹੀਂ ਰਹਿਣਾ ਠੀਕ ਆ ਨਾ ਵਧੀਆ ਲੱਗਣ ਲਈ ਇੰਨਾ ਚੀਜ਼ਾਂ ਨੇ ਬਜਾਤਾ ਆਹ ਤਰ੍ਹਾਂ ਬੰਨ ਹੂ ਹੂ ਇਹਦਾ ਫਾਇਦਾ ਨਹੀਂ ਜਦੋਂ ਪ੍ਰੈਕਟਰ ਆਇਆ ਨੇ ਸਾਰੀ ਛੱਡ ਦੇਣੀ ਲੋ ਪਾਣੀ ਨਹੀਂ ਹੈਗਾ ਉਧਰ ਇਹ ਜਿਹੜਾ ਪਾਵਰ ਮੇਨਾ ਬੋਰ ਕਰਾਇਆ ਸੀ ਇਹਦੇ ਨਾਲ ਪਾਣੀ ਬਹੁਤ ਆ ਇਹ ਆਪਣੀ ਬਾਪੂ ਵਾਲੀ ਮੋਟਰ ਵਜਦੀ ਹੈ ਇਹਦੇ ਪਹਿਲਾਂ ਝੋਨਾ ਲੱਗ ਗਿਆ ਮੜ ਕੇ ਬੋਰ ਖਰਾਬ ਹੋ ਗਿਆ ਹੁਣ ਬੋਰ ਨਵਾਂ ਕਰਾ ਆਗੇ ਪੈਰ ਲਾਉਣ ਲੱਗੇ ਆ। ਸ਼ਾਇਦ ਕਿ ਸਾਨੂੰ ਆਹ ਬੜਾ ਸ਼ੌਕ ਹੋਇਆ ਜਿਹੜਾ ਮੰਦਰੂਪ ਤੋਂ ਪੂਰਾ ਨਾਲ ਟਰੈਕਟਰ ਵਾਹੁੰਦਾ ਹੈ ਵਾ ਕੱਦ ਕਰਨ ਦੇ ਆਵਾ। ਹੁਣ ਅੱਜ 26 ਝੋਨੇ ਦੀ ਬਿਜਾਈ ਜਿਹੜੀ ਹੋ ਗਈ ਸ਼ੁਰੂ ਆਪਣੀ। ਬੈ ਗਏ ਭਈਏ ਪਨੀਰੀ ਚ। ਹੁਣ ਜਿੰਨਾ ਵੀ ਅੱਜ ਤੋਂ ਤਰੀਕ ਤੋਂ ਬਾਅਦ ਲੱਗੂਗਾ ਸਾਰਾ 26 ਲੱਗੂਗਾ ਮੱਕੀ ਵਾਲਾ ਖੇਤ। ਬਾਕੀ ਪਾਰ ਦਾ ਚਲੋ ਦੋਰੀ ਖਾਦ ਪੈ ਗਈ ਹੈ ਇੱਧਰ ਅਜੇ ਕਾਰ ਹੀ ਪੈਣੀ ਆ ਸਾਰਾ ਸਿਸਟਮ ਇਦਾਂ ਹੀ ਚੱਲੀ ਜਾਣਾ ਆ ਹਾਂ ਦੀ ਬੰਦਿਆਂ ਨੂੰ ਉਹਨੂੰ ਪਤਾ ਵੀ ਹੁਣ ਸਵੇਰੇ ਅੱਜ ਵੇੜਨਾ ਵੇਲੀ ਹੋ ਗਈ ਆ ਸਾਰੇ ਗਰੀਸ ਗਰੂਸ ਮਾਰ ਲਈ ਆ ਆ ਤੇਰੇ ਨਾਲ ਆ ਸ਼ੋਰ ਇੱਥੋਂ ਨਾ ਪੜਿਆ ਅੱਜ ਵੇਨੇ ਸਬਜੀ ਭਾਜੀ ਸਾਡੇ ਇਲਾਕੇ ਦੇ ਅਮਰੀਕ ਸਿੰਘ ਸੈਕਟਰੀ ਜੋ ਸਾਡੇ ਬਹੁਤ ਹੀ ਪਿਆਰ ਵਾਲੇ ਪਰਿਵਾਰ ਤੇ ਬਹੁਤ ਹੀ ਸੂਝਵਾਨ ਤੇ ਇਲਾਕੇ ਨੂੰ ਇੱਕ ਬਹੁਤ ਵੱਡੇ ਖੰਮ ਦਾ ਘਾਟਾ ਪੈ ਗਿਆ ਜਿੱਦਾਂ ਵੀ ਇੱਕ ਲੈਂਟਰ ਨੂੰ ਸਾਂਭਣ ਲਈ ਬੁਰਜੀਆਂ ਕੱਢੀ ਲਿਆ ਨਾ ਇੱਕ ਇਲਾਕੇ ਨੂੰ ਸਾਂਭਣ ਲਈ ਇੱਕ ਬਹੁਤ ਵੱਡੇ ਵੱਡੇ ਥੰਮ ਹੁੰਦੇ ਆ ਜਿਨ੍ਹਾਂ ਦੇ ਨਾਲ ਪਿੰਡਾਂ ਦੇ ਪਿੰਡ ਜਿਹੜੇ ਵੱਜੇ ਹੁੰਦੇ ਆ ਤੇ ਇਹ ਚਾਚਾ ਜੀ ਦੀ ਬਿਰਤੀ ਵੀ ਇਦਾਂ ਹੀ ਵੀ ਜਿੱਥੇ ਵੀ ਜਾਣਾ ਉੱਥੇ ਉਸੇ ਵੇਲੇ ਹੀ ਜਾ ਕੇ ਰਾਜਨਾਵੇਂ ਨੂੰ ਕਰਾਉਣਾ ਤੇ ਕਹਿ ਦੇਣਾ ਵੀ ਜਿੱਥੇ ਅਮਰੀਕ ਸਿੰਘ ਸੈਕਟਰੀ ਪਹੁੰਚ ਗਿਆ ਸਮਝ ਲਓ ਰਾਜਨਾਵਾ ਹੋ ਜਾਣਾ ਇਹ ਗੱਲਾਂ ਜਿਹੜੀਆਂ ਨਾ ਦੁਨੀਆ ਨੇ ਉਦਾਂ ਨਹੀਂ ਬਣਾਈਆਂ ਹੁੰਦੀਆਂ ਜੇ ਇਨਸਾਨ ਚੰਗਾ ਵੱਧ ਫੇਰ ਹੀ ਗੱਲਾਂ ਕਰਦੇ ਆ ਹੁਣ ਅੱਜ ਪਤਾ ਲੱਗਦਾ ਈ ਆਪਾਂ ਲੱਖਾਂ ਕਰੋੜਾਂ ਦੀ ਜਾਇਦਾਦ ਬਣਾ ਲਈਏ ਜਿੰਨਾ ਮਰਜ਼ੀ ਕੁਝ ਇਕੱਠਾ ਕਰਨੀ ਪਰ ਜਿਹੜੀ ਅੱਜ ਉਹਨਾਂ ਦੇ ਮਗਰ ਜਾਇਦਾਦ ਹੀ ਨੇ ਜਿਹੜੀ ਉਹਨਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਖਲਵਾੜੀ ਸੈਟ ਕੀਤੀ ਸੀ ਜਿਹਦੇ ਵਿੱਚ ਸਾਡੇ ਇਲਾਕੇ ਦੇ ਸਾਰੇ ਸੂਝਵਾਨ ਦਸੂਝਵਾਨ ਬੰਦੇ ਜਿਹੜੇ ਇਕੱਠੇ ਹੋ ਕੇ ਉਹਨਾਂ ਦੀ ਅੰਤਿਮ ਯਾਤਰਾ ਸੰਸਕਾਰ ਵੇਲੇ ਪਹੁੰਚੇ ਸਾਰੇ ਪਤਾ ਲੱਗਦਾ ਸੀ ਵੀ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਾਰੇ ਚੰਗੇ ਕੰਮ ਕੀਤੇ ਆ ਤੇ ਕੰਮ ਕੀਤੇ ਆ ਤੇ ਤਾਂ ਹੀ ਦੁਨੀਆ ਪਹੁੰਚਦੀ ਆ ਹਰ ਇੱਕ ਬੰਦਾ ਜਿਹੜਾ ਉੱਥੇ ਪਹੁੰਚਿਆ ਵੇਖ ਕੇ ਹੋਇਆ ਤੇ ਬੜਾ ਹੀ ਜ਼ਿਆਦਾ ਸਾਡੇ ਇਲਾਕੇ ਨੂੰ ਘਾਟਾ ਪਿਆ ਵਾ ਚਲੋ ਪਰਿਵਾਰ ਦੇ ਹਰਦੀਪ ਸਿੰਘ ਹਣੀ ਵੀਰ ਸਾਡਾ ਆਦਾ ਪਰਿਵਾਰ ਆ ਸਾਡੇ ਬਹੁਤ ਹੀ ਨੇੜ ਵਾਲੇ ਆ ਤੇ ਪਰ ਯਾਰ ਅੱਜ ਖੋਦ ਵੱਡਾ ਘਾਟਾ ਪਿਆ ਸਾਡੇ ਇਲਾਕੇ ਨੂੰ ਪਿਆ ਗੱਲ ਕਰੀ ਸਾਡੇ ਸੁਲਤਾਨਪੁਰ ਇਲਾਕੇ ਨੂੰ ਉਹਨਾਂ ਦੇ ਨਾਲ ਨਾਲ ਬਹੁਤ ਕੰਮ ਜਿਹੜੇ ਉਦਾਂ ਹੀ ਹੋ ਜਾਂਦੇ ਵੀ ਮਰੀਕ ਸਿੰਘ ਸੈਕਟਰੀ ਨੇ ਆਖਿਆ ਜਾਂ ਕੁਝ ਵੀ ਆ ਬਹੁਤ ਯਾਰ ਕੋਸ਼ਿਸ਼ ਕਹਿ ਨਹੀਂ ਸਕਦੇ ਅੱਜ ਬੜਾ ਮਨ ਦੁਖੀ ਹੋਇਆ ਜੋ ਸਵੇਰੇ ਪਤਾ ਲੱਗਾ ਵੀ ਉਹਨਾਂ ਨੇ ਉਹਨੂੰ ਟੈਕ ਹੋ ਕੇ ਦਿਹਾਂਤ ਹੋ ਗਿਆ ਤੇ ਬੜਾ ਮਨ ਨੂੰ ਅਜੇ ਤੱਕ ਨਹੀਂ ਮਹਿਸੂਸ ਹੋ ਰਿਹਾ ਵੀ ਉਹਨਾਂ ਨਾਲ ਇਦਾਂ ਹੋ ਗਿਆ ਹੋਇਆ ਇਸ ਕਰਕੇ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਕਰਮ ਕਰੋ ਵੀ ਤੁਹਾਨੂੰ ਜਦੋਂ ਤੁਹਾਡੇ ਸਵਾਸ ਪੂਰੇ ਹੋ ਜਾਣ ਤੇ ਤੁਹਾਡੇ ਮਗਰ ਬੰਦੇ ਆਣ ਕੇ ਖਲੋਣ ਜੋਗੇ ਹੋ ਜਾਣ ਲੈ ਕੇ ਕੁਝ ਨਹੀਂ ਜਾਣਾ ਜਦੋਂ ਇਸ ਤਰ੍ਹਾਂ ਮਗਰ ਜਨਤਾ ਖਲੋਂਦੀ ਆ ਨਾ ਫਿਰ ਪਤਾ ਲੱਗਦਾ ਵੀ ਬੰਦਾ ਸੰਸਾਰ ਤੇ ਜਿਹੜਾ ਕੀ ਖੱਟ ਕੇ ਗਿਆ ਕੀ ਕਮਾ ਕੇ ਗਿਆ ਕਿਉਂਕਿ ਜ਼ਮੀਨ ਜਾਇਦਾਦ ਨਾਲ ਨਹੀਂ ਕੋਈ ਵੱਡਾ ਹੁੰਦਾ ਵੱਡਾ ਹੁੰਦਾ ਜਦੋਂ ਇਲਾਕੇ ਦੇ 10 ਭਰਾ 20 ਭਰਾ ਦੇ ਮਗਰ ਹਾਂ ਨਹੀਂ ਭਰਦੇ ਉਹ ਤੇ ਬਹੁਤ ਉਸ ਪਰਿਵਾਰ ਨੂੰ ਚਲੋ ਪਾਣਾ ਮੰਨਣ ਦਾ ਬੱਲ ਉਦਮ ਬਖਸ਼ੇ ਮਾਲਕ ਤੇ ਬਹੁਤ ਵਧੀਆ ਪਰਿਵਾਰ ਹੈ ਜੀ ਸਿੰਘ ਹੀਰਾ ਰਣਜੀਤ ਗਗਨ ਵਧੀਆ ਪਰਿਵਾਰ ਨੂੰ ਜੋੜ ਕੇ ਰੱਖਣ ਕਿਉਂਕਿ ਉਹਨਾਂ ਨੇ ਇਲਾਕਾ ਜੋੜਿਆ ਸੀ ਪਰਿਵਾਰ ਵੀ ਜੋੜਨੇ ਜੋੜਨੇ ਉਹਨਾਂ ਦੀ ਸੋਚ ਨੂੰ ਸਲਾਮ ਆ ਉਹਨਾਂ ਨੇ ਜਦੋਂ ਕਿਤੇ ਲੜ ਪਣਾ ਕਿਸੇ ਨੂੰ ਆਖਣਾ ਹੀ ਹੈ ਹਨਾ ਚਾਚਾ ਜੀ ਇਤਨਾ ਗਰਮਾ ਨੇ ਹਨਾ ਪੁੱਤ ਜਿੰਨੇ ਵੀ ਠੰਡੇ ਹੋ ਜੋਣਾ ਤੇ ਉਹਨੇ ਹੀ ਵਧੀਆ ਰਾਜਨੀਤੀ ਵਧੀਆ ਕਰਕੇ ਆ ਜਿੰਦਗੀ ਦੇ ਵਿੱਚ ਚਲੋ ਸਾਰੀ ਉਮਰ ਆਪਾਂ ਨੂੰ ਲੋੜ ਤੇ ਰਹਿੰਦੀ ਆ ਬਾਕੀ ਪਰਮਾਤਮਾ ਜਦੋਂ ਸਵਾਸਾਂ ਦੀ ਗੁੰਜੀ ਖੋਲਿੰਦਾ ਵਾ ਉਦੋਂ ਆਪਾਂ ਉਹਦੇ ਗੜੀ ਕੁਛ ਨਹੀਂ ਕਰ ਸਕਦੇ ਬਾਕੀ ਸਾਰੇ ਸਾਰੇ ਇਲਾਕੇ ਨੂੰ ਆ ਵੀ ਚਲੋ ਮਾਲਕ ਗਾੜੀ ਅਰਦਾਸ ਕਰੋ ਵੀ ਉਹਨਾਂ ਨੂੰ ਸਵਰਗਾ ਦੇ ਵਿੱਚ ਨਿਵਾਸ ਬਖਸ਼ੇ ਬਾਕੀ ਯਾਰ ਸਵਰਗਾ ਚ ਨਿਵਾਸ ਆਤੇ ਜਦੋਂ ਬੰਦੇ ਨੇ ਕੰਮ ਚੰਗੇ ਕੀਤੇ ਤਦ ਉਹਨੂੰ ਆਪਣੇ ਆਪ ਹੀ ਪਰਮਾਤਮਾ ਨੇ ਸਵਰਗਾ ਦੀ ਨਿਵਾਸ ਬਖਸ਼ਣਾ ਇਸ ਕਰਕੇ ਵੈਗਨ ਸਾਰੇ ਇਲਾਕੇ ਦੇ ਚੜ੍ਹਦੀ ਕਲਾ ਰੱਖੇ ਤੇ ਅੱਜ ਉੱਥੋਂ ਆਏ ਆ ਤਾਂ ਕਰਕੇ ਬਲੌਗ ਜਿਹੜਾ ਥੋੜਾ ਛੋਟਾ ਬਣਿਆ ਹੈ ਤੇ ਬਾਕੀ ਤੁਹਾਡੇ ਨਾਲ ਇਦਾਂ ਹੀ ਜਿਹੜੀਆਂ ਗੱਲਾਂ ਬਾਤਾਂ ਕਰਦੇ ਰਹੀਦਾ ਪਰ ਅੱਜ ਯਾਰ ਬੜਾ ਮਾਨਿਆ ਦੁਖੀ ਹੋਇਆ ਜਦੋਂ ਸਵੇਰੇ ਫੋਨ ਆਇਆ ਵੀ ਅਚਾਜ ਹੀ ਦਾ ਲਿਆ ਕੋਲ ਗਿਆ ਬਹੁਤ ਮਾਨਿਆ ਲੱਗਿਆ ਆ ਪਰ ਨਾਲੇ ਆਪਾਂ ਦੋਰੀਰ ਕਦਮ ਮਾਰਿਆ ਖੱਤਾ ਪਹਿਲਾਂ ਉਦਾਂ ਮਾਰਿਆ ਸੀ ਐ ਬੁੱਥੇ ਬੱਥੇ ਥੱਲੇ ਵੜ ਗਏ ਹੁਣ ਵੇਖੋ ਇਹਦੀ ਗਰੋਥ ਜਿਹੜੀ ਤੁਰਨ ਦੀ ਨਾ ਬਹੁਤ ਵਧੀਆ ਹੋ ਗਈ ਸਾਰ ਨਹੀਂ ਬਣਾਉਦਾ ਜਦੋਂ ਆਪਾਂ ਪੈਂਦੀ ਸੱਟੇ ਪਾਣੀ ਛੱਡ ਕੇ ਖੱਤਾ ਕਦ ਕਰ ਦਿੰਦੇ ਨਾ ਉਦੋਂ ਉਹ ਸੇਕ ਜਾਵੜਾ ਮਾਰਦਾ ਝੋਨਾ ਕਈ ਕਈ ਦਿਨ ਤੁਰਦਾ ਹੀ ਨਹੀਂ ਸਾਰਜਾ ਬਣਾਈ ਜਾਂਦਾ ਇਹਦੇ ਵਿੱਚ ਝੋਨਾ ਉਸੇ ਵਾਲੇ ਤੁਰ ਪੂਗਾ ਦੋ ਸਾਲ ਇਸ ਤਰ੍ਹਾਂ ਵਿੱਚ ਬਾਗ ਬਾਗੇ ਬੁੱਥੇ ਦੇ ਰੇਤ ਜਿਹੜੀ ਆਪਾਂ ਪਾਈ ਸਾਰੀ ਖਤਮ ਹੋ ਜਾਣੀ ਤੇ ਪੈਲੀ ਬਣ ਜਾਣੀ ਹੁਣ ਕਦਮ ਮਾਰ ਕੇ ਇੱਕ ਵਾਰ ਸਕਾਤਾ ਦੇਣ ਸਵੇਰੇ ਇਹਨੂੰ ਵੀ ਕਦਮ ਮਾਰ ਦਾਂਗੇ ਹੁਣ ਪੰਜਾਬ ਦੇ ਵਿੱਚ ਇਦਾਂ ਪਾਣੀ ਪਾਣੀ ਹੈ ਤੇ ਮੁੜ ਕੇ ਹਰਿਆਲੀ ਹਰਿਆਲੀ ਹੋ ਜਾਣੀ ਬੜੇ ਰੰਗੇ ਧਰਤੀਆਂ ਬਦਲਦੀਆਂ ਆਹ ਮੋਟਰਾਂ ਮੁੜ ਕੇ ਹੌਲੀ ਹੌਲੀ ਇੱਥੇ ਹਰਿਆ ਹਰਿਆ ਝੋਨਾ ਹੀ ਦਿਖਣਾ ਬਸ ਹੋਣਾ ਪਾਣੀ ਪਾਣੀ ਦਿਖੀ ਜਣਾ ਇਹ ਆਪਣਾ ਪਿੰਡ